ਤੇ ਸਭ ਤੋਂ ਪਹਿਲਾਂ ਤਾਂ ਇਸ ਕਾਲਜ ਦਾ ਧੰਨਵਾਦੀ ਹਾਂ ਕਿ ਮੈਨੂੰ ਯੰਗ ਬੱਚਿਆਂ ਦੇ ਨਾਲ ਗੱਲ ਕਰਨ ਦਾ ਮੌਕਾ ਪ੍ਰਦਾਨ ਕੀਤਾ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ ਤੁਹਾਡੇ ਨਾਲ ਕੋਈ ਗੱਲਾਂ ਸਾਂਝੀਆਂ ਕਰਨ। ਮੈਂ ਜ਼ਫਰ ਸਾਹਿਬ ਨੇ ਮੇਰਾ ਰੈਫਰੈਂਸ ਦੇ ਕੇ ਗੱਲ ਕੀਤੀ ਆ ਕਿ ਕਿਸੇ ਨੇ ਪੁੱਛਿਆ ਕਿ ਪੰਜਾਬ ਦੀ ਯੂਥ ਦਾ ਕੀ ਬਣੇਗਾ, ਉਸ ਯੂਥ ਦਾ ਜਿਹੜੀ ਡਰੱਗਸ ਦੀ ਸ਼ਿਕਾਰ ਆ, ਜਿਹੜੀ ਮਾਈਗ੍ਰੇਸ਼ਨ ਦੀ ਸ਼ਿਕਾਰ ਆ, ਜਿਹੜੀ ਕ੍ਰਾਈਮ ਦੀ ਸ਼ਿਕਾਰ ਆ, ਹਰ ਤਰ੍ਹਾਂ ਦੀ ਪ੍ਰੀਕੈਰਿਟੀ ਦੇ ਵਿੱਚੋਂ ਦੀ ਲੰਘ ਰਹੀ ਆ, ਬਹੁਤ ਵੱਡੇ ਕ੍ਰਾਈਸਿਸ ਚੋਂ ਲੰਘ ਰਹੀ ਆ, ਉਹਦਾ ਕੀ ਬਣੇਗਾ? ਜਵਾਬ ਸੀ ਕਿ ਉਹਦਾ ਉਹੀ ਬਣੇਗਾ ਜੋ ਪੰਜਾਬ ਦੇ ਐਜੂਕੇਸ਼ਨ ਸਿਸਟਮ ਦਾ ਬਣੇਗਾ। ਸੋ ਐਜੂਕੇਸ਼ਨ ਸਿਸਟਮ ਨੂੰ ਬਿਨਾਂ ਬਦਲੇ ਕੁਝ ਨਹੀਂ ਪੋਸੀਬਲ। ਇਹ ਕਦੋਂ ਪਤਾ ਲੱਗਿਆ, ਕਿਵੇਂ ਪਤਾ ਲੱਗੇਗਾ? ਸਭ ਤੋਂ ਪੁਰਾਣੀ ਨਿਸ਼ਾਨੀ, ਸਭ ਤੋਂ ਸੌਖੀ ਨਿਸ਼ਾਨੀ ਕੀ ਹੋਏਗੀ ਕਿ ਐਜੂਕੇਸ਼ਨ ਸਿਸਟਮ ਬਦਲ ਗਿਆ? ਇਹ ਸਭ ਤੋਂ ਪਹਿਲਾਂ ਤੁਹਾਨੂੰ ਬੱਚਿਓ ਸਾਰਿਆਂ ਨੂੰ ਪਤਾ ਲੱਗੇਗਾ, ਕਿਉਂਕਿ ਜਿਸ ਦਿਨ ਐਜੂਕੇਸ਼ਨ ਸਿਸਟਮ ਬਦਲ ਗਿਆ, ਉਸ ਦਿਨ ਅਸੀਂ ਸਟੇਜ ਤੇ ਨਹੀਂ ਬੈਠੇ ਹੋਵਾਂਗੇ। ਕੋਈ ਸਟੇਜ ਨਹੀਂ ਹੋਏਗੀ, ਕੋਈ ਇਸ ਤਰ੍ਹਾਂ ਨਾਲ ਸਾਹਮਣੇ ਨਹੀਂ ਬੈਠੇ ਹੋਣਗੇ। ਇਹ ਗੱਲ ਇੱਥੇ ਹੀ ਨਹੀਂ, ਕਲਾਸਰੂਮ ਵੀ ਇਸ ਤਰ੍ਹਾਂ ਦੇ ਨਹੀਂ ਰਹਿਣਗੇ। ਸੋ ਸਭ ਤੋਂ ਪਹਿਲਾਂ ਜਿਹੜੀ ਨਿਸ਼ਾਨੀ ਆ ਐਜੂਕੇਸ਼ਨ ਸਿਸਟਮ ਦੀ, ਉਹ ਇਹ ਹੋਏਗੀ ਕਿ ਜਿਹੜਾ ਸਾਰਾ ਕਲਾਸਰੂਮ ਦਾ, ਐਜੂਕੇਸ਼ਨ ਦਾ, ਟੀਚਿੰਗ ਦਾ ਜਿਹੜਾ ਆਰਕੀਟੈਕਚਰ ਆ, ਉਹ ਬਦਲੇਗਾ। ਜਿਹੜੀ ਐਜੂਕੇਸ਼ਨ ਆ, ਉਹਦਾ ਸੰਬੰਧ ਗਿਆਨ ਨਾਲੋਂ ਟੁੱਟ ਕੇ ਹੋਏਗਾ। ਐਜੂਕੇਸ਼ਨ ਦਾ ਸੰਬੰਧ ਕੋਈ ਨਹੀਂ ਹੈ ਨੌਲੇਜ ਪ੍ਰੋਵਾਈਡ ਕਰਨ ਨਾਲ, ਕਿਉਂਕਿ ਫਰੀਦ ਨੂੰ ਉਹ ਜਿਹੜੀ ਸਾਰੀ ਨੌਲੇਜ ਆ, ਉਹ ਟੀਚਰ ਤੋਂ ਨਹੀਂ ਮਿਲੀ। ਉਹਨੇ ਆਪ ਆਪਣੇ ਮਦਰ ਨਾਲ, ਆਪਣੇ ਨਾਨੂ ਨਾਲ, ਨਾਨੀ ਨਾਲ, ਆਪਣੇ ਸਾਥੀਆਂ ਨਾਲ, ਕੰਪਿਊਟਰ ਨਾਲ, ਨੈਟਵਰਕ ਨਾਲ ਇੰਟਰੈਕਟ ਕਰਕੇ ਪ੍ਰਾਪਤ ਕੀਤੀ ਸੀ। ਉਹਦੇ ਕੋਲ ਮਲਟੀਪਲ ਸੋਰਸਸ ਸੀਗੇ ਗਿਆਨ ਹਾਸਲ ਕਰਨ ਦੇ। ਸੋ ਨੌਲੇਜ ਪ੍ਰੋਵਾਈਡ ਕਰਨਾ ਕਿਸੇ ਐਜੂਕੇਸ਼ਨ ਦਾ ਕੋਈ ਮੰਤਵ ਨਹੀਂ ਹੈ। ਐਜੂਕੇਸ਼ਨ ਦਾ ਮੰਤਵ ਆ ਬੱਚਿਆਂ ਅੰਦਰ ਬਹੁਤ ਸਾਰਾ ਕੁਝ ਜਗਾਉਣਾ। ਨੰਬਰ 1, ਤੁਸੀਂ ਗੱਲ ਕੀਤੀ ਮੈਡਮ ਨੇ ਕਿ ਸਾਨੂੰ ਜਿਹੜੀ ਪਲੇਟਫਾਰਮਸ ਨੇ ਜਾਂ جیہڑے ہور ਨਵੀਆਂ ਚੀਜ਼ਾਂ ਆ ਰਹੀਆਂ ਨੇ, ਉਹਦੇ ਨਾਲ ਜੁੜਨਾ ਪਏਗਾ। ਤੁਹਾਡੇ ਵਿੱਚੋਂ ਮੈਨੂੰ ਨਹੀਂ ਪਤਾ ਕਿੰਨੇ ਕੁ ਬੱਚੇ ChatGPT ਵਰਗੀਆਂ ਚੀਜ਼ਾਂ ਵਰਤ ਰਹੇ ਨੇ। ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਟਾਈਮ ਨਹੀਂ, ਅੱਜ ਇੱਕ ਯੂਨੀਵਰਸਲ ਆਨਸਰਿੰਗ ਮਸ਼ੀਨ ਤਿਆਰ ਹੋ ਚੁੱਕੀ ਹੈ LLMs ਦੇ ਰੂਪ ਦੇ ਵਿੱਚ, ਜਿਹੜੀ ਤੁਹਾਡੇ ਹਰ ਸਵਾਲ ਦਾ ਜਵਾਬ ਦੇ ਸਕਦੀ ਹੈ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਵਿਦਿਆਰਥੀ ਨੇ, ਚਾਹੇ ਉਹ ਬਿਜ਼ਨਸਮੈਨ ਨੇ, ਚਾਹੇ ਉਹ ਟੀਚਰਸ ਨੇ। ਸੋ ਉਹ ਯੂਨੀਵਰਸਲ ਆਨਸਰਿੰਗ ਮਸ਼ੀਨ ਤੋਂ ਤੁਸੀਂ ਸਾਰੇ ਸਵਾਲਾਂ ਦੇ ਜਵਾਬ ਲੈ ਸਕਦੇ ਹੋ, ਪਰ ਉਹ ਮਸ਼ੀਨ ਕੁਐਸਚਨ ਨਹੀਂ ਕਰ ਸਕਦੀ। ਸੋ ਵਡਿਆਈ ਜਵਾਬ ਦੇਣ ਦੇ ਵਿੱਚ ਨਹੀਂ ਹੈ, ਵਡਿਆਈ ਕੁਐਸਚਨ ਕਰਨ ਦੇ ਰੂਪ ਦੇ ਵਿੱਚ ਆ। ਇਸ ਲਈ ਵੱਡਾ ਟੀਚਰ ਨਹੀਂ ਹੈ, ਵੱਡਾ ਸਟੂਡੈਂਟ ਆ, ਉਹਦੇ ਅੰਦਰ ਜਾਗ ਰਹੀ ਜਗਿਆਸਾ। ਸੋ ਬੱਚਿਓ, ਸਭ ਤੋਂ ਪਹਿਲਾਂ ਅਗਰ ਐਜੂਕੇਸ਼ਨ ਸਿਸਟਮ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੱਡਾ ਰੁਤਬਾ ਦੇਖਿਆ ਜਾਏਗਾ ਐਜੂਕੇਸ਼ਨ ਸਿਸਟਮ 'ਚ, ਉਹ ਉਹਨਾਂ ਵਿਦਿਆਰਥੀਆਂ ਦਾ ਜਿਹੜੇ ਵਿਦਿਆਰਥੀ ਕੁਐਸਚਨ ਕਰ ਸਕਦੇ ਨੇ। ਕੁਐਸਚਨ ਗਿਆਨ ਚੋਂ ਨਹੀਂ ਨਿਕਲਦਾ, ਕੁਐਸਚਨ ਐਕਸਪੀਰੀਅੰਸ ਚੋਂ ਨਿਕਲਦਾ। ਸੋ ਇਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਅਸੀਂ ਤੁਹਾਨੂੰ ਕੋਈ ਮਹਾਨ ਬਣਾਉਣਾ, ਤੁਹਾਡੇ ਅੰਦਰ ਹੀ ਮਹਾਨਤਾ ਹੈ। ਸਭ ਤੋਂ ਪਹਿਲਾਂ ਬੱਚਾ ਕੁਐਸਚਨ ਕਰਨਾ ਹੀ ਸਿੱਖਦਾ। ਹੌਲੀ ਹੌਲੀ ਅਸੀਂ ਉਹਦੀ ਕੁਐਸਚਨ ਕਰਨ ਦੀ ਜਿਹੜੀ ਜਗਿਆਸਾ, ਉਹਨੂੰ ਖਤਮ ਕਰਦੇ ਹਾਂ। ਸੋ ਜੋ ਅਸੀਂ ਗਲਤ ਮਲਤ ਕਰਦੇ ਹਾਂ ਬੱਚਿਆਂ ਦੇ ਨਾਲ, ਉਹ ਸਾਨੂੰ ਰੋਕਣਾ ਪਏਗਾ। ਇੱਕ ਤੇ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ। ਦੂਸਰੀ ਗੱਲ ਇਹ ਆ ਕਿ ਕੁਐਸਚਨ ਕਰਨ ਤੋਂ ਬਾਅਦ ਦੂਜੀ ਗੱਲ ਕੀ ਜਿਹੜੀ ਬੱਚਿਆਂ ਦੇ ਅੰਦਰ ਹੋਣੀ ਚਾਹੀਦੀ ਆ ਜਾਂ ਹੋਏਗੀ, ਜਿਹਨੂੰ ਰੋਕਿਆ ਨਹੀਂ ਜਾ ਸਕਦਾ, ਜਿਹਦੇ ਨਾਲ, ਉਹ ਹੈ ਕ੍ਰੀਏਟਿਵਿਟੀ ਦੀ। ਤੁਸੀਂ ਦੇਖਿਆ, ਮੈਂ ਤੁਹਾਨੂੰ ਧਿਆਨ ਨਾਲ ਦੇਖ ਰਿਹਾ ਸੀ। ਜ਼ਫਰ ਸਾਹਿਬ ਦੀਆਂ ਤੁਸੀਂ ਗੱਲਾਂ ਬਹੁਤੀ ਧਿਆਨ ਨਾਲ ਨਹੀਂ ਸੁਣੀਆਂ, ਪਰ ਜਦੋਂ ਉਹਨਾਂ ਨੇ ਦੋ ਕਵਿਤਾਵਾਂ ਸੁਣਾਈਆਂ, ਤੁਸੀਂ ਸਾਰੇ ਬੜੇ ਧਿਆਨ ਨਾਲ ਸੁਣ ਰਹੇ ਸੀ, ਤੁਸੀਂ ਐਨ ਮਗਨ ਹੋ ਰਹੇ ਸੀ ਉਸੇ ਵਿੱਚ। ਇਹਦਾ ਮਤਲਬ ਅਗਰ ਕੋਈ ਤੁਹਾਡੇ ਮਾਈਂਡ ਨੂੰ ਚੀਜ਼ਾਂ ਕੰਸਟਰਕਟ ਕਰ ਸਕਦੀਆਂ ਨੇ, ਉਹ ਗਿਆਨ ਨਹੀਂ ਹੈ। ਗਿਆਨ ਤਾਂ ਕਮਲਾ ਹੋਇਆ ਤੁਰਿਆ ਫਿਰਦਾ, ਸਾਰੇ ਥਾਂ ਤੇ ਉਪਲਬਧ ਆ। ਉਹ ਕ੍ਰੀਏਟਿਵਿਟੀ ਆ, ਉਹ ਪੋਇਟਰੀ ਆ, ਉਹ ਨੈਰੇਟਿਵ ਆ। ਸੋ ਇਹ ਜਿਹੜਾ ਟਾਈਮ ਤੁਹਾਡਾ ਆ ਰਿਹਾ, ਇਹ ਗਿਆਨ ਦਾ ਟਾਈਮ ਨਹੀਂ ਹੈ, ਇਹ ਕ੍ਰੀਏਟਿਵਿਟੀ ਦਾ ਟਾਈਮ ਆ।
ਇਹਦੇ ਬਾਰੇ ਵੀ ਮੈਂ ਗੱਲ ਕਰਾਂ। ਤੀਸਰੀ ਗੱਲ ਜਿਹੜੀ ਮੈਨੂੰ ਬਹੁਤ ਵਾਰ ਲੱਗਦੀ ਆ, ਉਹ ਇਹ ਆ ਕਿ ਜਿਹੜੀ ਇੱਕ ਕ੍ਰਿਟੀਕਲ ਸੈਂਸ ਆ, ਅਸੀਂ ਬੱਚਿਆਂ ਦੇ ਅੰਦਰ ਕੀ ਕਰਦੇ ਹਾਂ ਕਿ ਬੱਚਿਆਂ ਦੇ ਅੰਦਰ ਕੁਐਸਚਨ ਕਰਨ ਦੇ ਨਾਲ ਨਾਲ ਇਹ ਵੀ ਖਤਮ ਕਰਦੇ ਹਾਂ, ਐਵੇਂ ਨਾ ਗਲਤੀਆਂ ਕੱਢੀ ਜਾ, ਐਵੇਂ ਨਾ ਮਤਲਬ ਇਹਦੇ ਤੇ ਕ੍ਰਿਟੀਕਲੀ ਦੇਖੀ ਜਾ। ਸੋ ਬੱਚਿਆਂ ਅੰਦਰ ਜਿਹੜੀ ਕ੍ਰਿਟੀਕਲ ਕੰਪੀਟੈਂਸ ਆ, ਇਹ ਪੈਦਾ ਕਰਨੀ ਜਾਂ ਪੈਦਾ ਨਹੀਂ ਕਰਨੀ, ਇਹਨੂੰ ਅਲਾਉ ਕਰਨਾ ਸਾਡਾ ਵੱਡਾ ਫਰਜ਼ ਆ। ਫਿਰ ਬੱਚੇ ਨੇ ਜਿੰਨੇ ਜਿਹੜੇ, ਉਹ ਬਹੁਤ ਇਨੋਵੇਟਿਵ ਹੁੰਦੇ ਨੇ। ਹੌਲੀ ਹੌਲੀ ਉਹ ਇਨੋਵੇਸ਼ਨ ਅਸੀਂ ਉਹਨਾਂ ਦੇ ਅੰਦਰ ਮਾਰਦੇ ਹਾਂ। ਅਸੀਂ ਬਿਲਕੁਲ ਉਹਨਾਂ ਨੂੰ ਘੁਮਾ ਦਿੰਦੇ ਹਾਂ ਆਪਣੇ ਇੱਕ ਕਰਿਕੂਲਮ ਦੇ ਵਿੱਚ, ਇੱਦਾਂ ਹੀ ਕਰਨਾ, ਇਸੇ ਤਰ੍ਹਾਂ ਨਾਲ ਕਰਨਾ, ਉਹਨੂੰ ਰੂਟੀਨ 'ਚ ਬੰਨ੍ਹ ਦਿੰਦੇ ਹਾਂ। ਅਸੀਂ ਬੰਦਿਆਂ ਦੇ ਅੰਦਰ, ਬੱਚਿਆਂ ਦੇ ਅੰਦਰ ਇਹ ਚੀਜ਼ ਕਿਲ ਕਰਦੇ ਹਾਂ। ਬਸ ਅਸੀਂ ਹਟਣਾ ਕਿਲ ਕਰਨ ਤੋਂ। ਬੱਚੇ ਆਪਣੇ ਆਪ ਕ੍ਰੀਏਟਿਵ ਨੇ, ਇਨੋਵੇਟਿਵ ਨੇ, ਕ੍ਰਿਟੀਕਲ ਨੇ, ਜਗਿਆਸੂ ਨੇ। ਬੱਚੇ ਹੈ ਸਾਰਾ ਕੁਝ। ਅਸੀਂ ਇਹ ਸਾਰੇ ਕਾਸੇ ਨੂੰ ਰੋਕਿਆ ਹੋਇਆ। ਅਸੀਂ ਬੱਚਿਆਂ ਤੋਂ ਕੁਝ ਨਹੀਂ ਕਰਾਉਣਾ, ਆਪਣੇ ਆਪ ਨੂੰ ਹੀ ਸੁਧਾਰਨਾ। ਬੱਚੇ ਆਪਣੇ ਆਪ ਮਹਾਨ ਹੋ ਜਾਣਗੇ, ਮਤਲਬ ਉਹ ਬਿਲਡ ਕਰਨਗੇ ਇਸ ਮਿਸ਼ਨ। ਇੱਕ ਤਾਂ ਇਹ ਗੱਲ ਬਹੁਤ ਜ਼ਿਆਦਾ ਪਹਿਲੀ ਚੀਜ਼ ਮੈਂ ਸਮਝਦਾ ਕਿ ਐਜੂਕੇਸ਼ਨ ਸਿਸਟਮ ਦੇ ਵਿੱਚ ਇਹ ਰਿਫਾਰਮ ਲਿਆਉਣ ਦੀ ਲੋੜ ਹੈ, ਜਿਹੜਾ ਬੱਚਿਆਂ ਨੂੰ ਹੀ ਅਲਾਉ ਕਰੇ, ਬਸ ਹੋਰ ਕੁਝ ਨਹੀਂ ਕਰਨਾ ਬੱਚਿਆਂ ਨੂੰ। ਬੱਚਿਆਂ ਦੇ ਅੰਦਰ ਸਾਰਾ ਕੁਝ ਹੈ। ਦੂਸਰੀ ਗੱਲ ਇਹ ਆ ਕਿ ਜੋ ਕੁਝ ਅਸੀਂ ਕਰਦੇ ਹਾਂ ਐਜੂਕੇਸ਼ਨ ਦੇ ਵਿੱਚ, ਉਹ ਮੀਨਿੰਗਫੁਲ ਹੋਵੇ। ਅਸੀਂ ਹੀ ਬੱਚਿਆਂ ਨੂੰ ਮੀਨਿੰਗਫੁਲਨੈਸ ਤੋਂ ਦੂਰ ਲੈ ਕੇ ਜਾਂਦੇ ਹਾਂ। ਅਸੀਂ ਹੀ ਕਹਿ ਦਿੰਦੇ ਹਾਂ ਕਿ ਬਸ ਤੂੰ ਆਹ ਕਰ ਲੈ, ਤੈਨੂੰ ਵੱਡੀ ਨੌਕਰੀ ਮਿਲ ਜੂ, ਤੈਨੂੰ ਇਹ ਹੋ ਜੂ, ਤੈਨੂੰ ਉਹ ਹੋ ਜੂ। ਬਹੁਤ ਕੁਝ ਕਰਦੇ ਹਾਂ ਅਸੀਂ, ਭਟਕਾ ਦਿੰਦੇ ਹਾਂ ਉਹਨਾਂ ਨੂੰ ਮੀਨਿੰਗਫੁਲਨੈਸ ਤੋਂ। ਮੀਨਿੰਗਸ ਤੋਂ ਮਟੀਰੀਅਲ ਚੀਜ਼ਾਂ ਤੱਕ ਲਿਜਾਣ ਦੇ ਜ਼ਿੰਮੇਵਾਰ ਅਸੀਂ ਹਾਂ, ਬੱਚੇ ਨਹੀਂ ਹੈ। ਅਸੀਂ ਜਦੋਂ ਕਹਿੰਦੇ ਹਾਂ ਜੀ ਬੜੀ ਮਟੀਰੀਅਲ ਕਲਚਰ ਹੋ ਗਈ, ਮਟੀਰੀਅਲਿਸਟ ਬੱਚੇ, ਮਤਲਬ ਖਪਤਕਾਰੀ ਦਾ ਯੁੱਗ ਆ ਗਿਆ, ਇਹ ਹੈ, ਉਹ ਬੱਚਿਆਂ ਨੇ ਥੋੜ੍ਹੀ ਉਹਦੇ ਵਿੱਚ ਪਾਰਟੀਸਪੇਟ, ਉਹਦਾ ਅਸੀਂ ਕੀਤਾ, ਅਸੀਂ ਬੱਚਿਆਂ ਨੂੰ ਉਸ ਤਰ੍ਹਾਂ ਦੇ ਬਣਾਇਆ। ਸੋ ਇਹ ਜਿਹੜੀ ਮੀਨਿੰਗਫੁਲਨੈਸ ਆ ਕਿ ਮੈਂ ਜੋ ਕੰਮ ਕਰਦਾ ਉਹ ਕਿਉਂ ਕਰਦਾ, ਕਿਹਦੇ ਲਈ ਕਰਦਾ, ਤੇ ਜਾਂ ਮੇਰੇ ਹੋਣ ਦੇ ਹੀ ਕੀ ਅਰਥ ਨੇ, ਇਹ ਸੰਸਾਰ ਕਿਉਂ ਹੈ, ਸ੍ਰਿਸ਼ਟੀ ਕਿਉਂ ਹੈ, ਇਹ ਜਿੰਨਾ ਬੱਚਾ ਤੁਹਾਨੂੰ ਸਵਾਲ ਪੁੱਛਦਾ, ਅਸੀਂ ਬੱਚੇ ਨੂੰ ਉਹਨਾਂ ਸਵਾਲਾਂ ਤੋਂ ਦੂਰ ਲੈ ਜਾਂਦੇ ਹਾਂ। ਅਸੀਂ ਬੱਚੇ ਨੂੰ ਸਿਰਫ ਮਟੀਰੀਅਲ ਚੀਜ਼ਾਂ ਤੱਕ ਰਿਡਿਊਸ ਕਰਕੇ ਰੱਖ ਦਿੰਦੇ ਹਾਂ। ਬੱਚੇ ਨੂੰ ਸਿਰਫ ਇੱਕ ਛੋਟਾ ਜਿਹਾ ਸਰੀਰ ਬਣਾ ਦਿੰਦੇ ਹਾਂ। ਸੋ ਬੱਚਿਆਂ ਨੂੰ ਇਸ ਤਰ੍ਹਾਂ ਨਾਲ ਮੈਂ ਸਮਝਦਾ ਆਜ਼ਾਦ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਜਿਹੜੀ ਦੂਸਰੀ ਗੱਲ ਆ, ਇਹ ਹੈ ਮੀਨਿੰਗਫੁਲਨੈਸ ਦੀ। ਤੀਸਰੀ ਗੱਲ ਇਹ ਆ ਜੋ ਐਜੂਕੇਸ਼ਨ ਸਿਸਟਮ ਨੂੰ ਚੇਂਜ ਕਰਨੀ ਪਏਗੀ, ਉਹ ਚੀਜ਼ ਆ ਕਿ ਜਿਹੜੀ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ। ਹੁਣ ਪਿੱਛੇ ਜਿਹੇ ਤਿੰਨ ਚਾਰ ਨੋਬਲ ਪ੍ਰਾਈਜ਼ ਮਿਲੇ ਨੇ, ਮਤਲਬ ਪਿਛਲੇ ਕਈ ਸਾਲਾਂ ਦੇ ਵਿੱਚ। ਇੱਕ ਬਹੁਤ ਵੱਡਾ ਇਕਨੋਮਿਸਟ ਆ, ਨੋਬਲ ਲੌਰੀਏਟ ਆ, ਉਹਦੀ ਕਿਤਾਬ ਦਾ ਨਾਮ ਹੈ How to Construct a Learning Society। Paul ਰੋਮਰ ਹੁਣਾਂ ਨੂੰ ਪਿਛਲੇ ਜਾਂ ਪਿਛਲੇ ਤੋਂ ਪਿਛਲੇ ਸਾਲ ਨੋਬਲ ਪ੍ਰਾਈਜ਼ ਮਿਲਿਆ, ਉਹਨਾਂ ਨੂੰ ਵੀ ਇਸੇ ਦੇ ਉੱਤੇ ਮਿਲਿਆ ਕਿ ਜਿਹੜੀ ਨੌਲੇਜ ਸੁਸਾਇਟੀ ਆ, ਉਹ ਕਿਵੇਂ ਕੰਸਟਰਕਟ ਕੀਤੀ ਜਾ ਸਕਦੀ ਹੈ। ਇਸ ਵੇਲੇ ਯੂਰਪ ਇਸੇ ਗੱਲ ਦੇ ਮਤਲਬ ਪਿੱਛੇ ਲੱਗਿਆ ਹੋਇਆ ਕਿ ਨੌਲੇਜ ਸੁਸਾਇਟੀ ਨਹੀਂ, ਲਰਨਿੰਗ ਸੁਸਾਇਟੀ ਕਿਵੇਂ ਕ੍ਰੀਏਟ ਕਰਨੀ ਆ। ਪਰ ਗੁਰੂ ਨਾਨਕ ਸਾਹਿਬ ਨੇ ਜਦੋਂ ਆਪਣੀਆਂ ਉਦਾਸੀਆਂ ਕਰਕੇ ਕਰਤਾਰਪੁਰ ਪਹੁੰਚੇ ਤਾਂ ਉੱਥੇ ਲਰਨਿੰਗ ਸੁਸਾਇਟੀ ਦੀ ਸਥਾਪਨਾ ਕੀਤੀ। ਇਸੇ ਹੀ ਕਰਕੇ ਅਸੀਂ ਸਿੱਖ ਹਾਂ। ਲਰਨਿੰਗ ਸੁਸਾਇਟੀ ਦੀ ਮਤਲਬ ਸਿੱਖ ਸੁਸਾਇਟੀ। ਸੋ ਇਹ ਵੀ ਅਸੀਂ ਹੈਗੇ ਹੀ ਹਾਂ ਸਿੱਖ, ਬਸ ਸਿਰਫ ਸਾਨੂੰ ਹਾਲੇ ਨਾਮ ਦੇ ਸਿੱਖ ਹਾਂ, ਸਿੱਖ ਬਣਨ ਦੀ ਜ਼ਰੂਰਤ ਆ, ਇੱਕ ਲਰਨਿੰਗ ਸੁਸਾਇਟੀ ਬਣਨ ਦੇ ਵਿੱਚ ਟਰਾਂਸਫਾਰਮ ਹੋਣ ਦੀ ਲੋੜ ਆ। ਲਰਨਿੰਗ ਸੁਸਾਇਟੀ ਦਾ ਸਭ ਤੋਂ ਵੱਡੀ ਗੱਲ ਇਹ ਆ ਕਿ ਇੱਥੇ ਇਹ ਨਹੀਂ ਹੈ ਲਰਨਿੰਗ ਦਾ ਮਤਲਬ ਇੱਕ ਟੀਚਰ ਪੜ੍ਹਾ ਰਿਹਾ ਤੇ ਸਟੂਡੈਂਟ ਸਿੱਖ ਰਿਹਾ। ਲਰਨਿੰਗ ਸੁਸਾਇਟੀ ਦਾ ਮਤਲਬ ਆ ਇੱਕ ਮਾਸ ਇੰਟੈਲੈਕਚੁਅਲਿਟੀ ਕ੍ਰੀਏਟ ਕਰਨਾ, ਇੱਕ ਮਤਲਬ ਟੋਟਲ ਸੁਸਾਇਟੀ ਨੂੰ ਹੀ ਟਰਾਂਸਫਾਰਮ ਕਰਨਾ ਇੱਕ ਮਾਸ ਇੰਟੈਲੈਕਚੁਅਲਿਟੀ ਦੇ ਰੂਪ ਦੇ ਵਿੱਚ। ਅਸੀਂ ਇਹ ਤਾਂ ਕਰਦੇ ਹਾਂ ਕਿ ਮਾਸਿਸ ਸ਼ਬਦ ਵਰਤਦੇ ਹਾਂ, ਪਰ ਉਹ ਜਿਹੜੇ ਮਾਸਿਸ ਨੇ ਉਹ ਇੱਕ ਇੰਟੈਲੈਕਚੁਅਲਸ ਦਾ ਮਾਸ ਹੋਣਾ ਚਾਹੀਦਾ। ਇਹ ਕਿਸੇ ਵੇਲੇ ਅਸੀਂ ਸੀ, ਜਿਹੜਾ ਕਿ ਅਸੀਂ ਭੁੱਲ ਚੁੱਕੇ ਹਾਂ। ਤੇ ਫਿਰ ਜਿਹੜੀ ਇਹ ਮਾਸ ਇੰਟੈਲੈਕਚੁਅਲਿਟੀ ਤੋਂ ਬਾਅਦ ਜਿਹੜੀ ਇੱਕ ਹੋਰ ਗੱਲ ਮੈਂ ਸਮਝਦਾ ਕਿ ਬਹੁਤ ਇੰਪੋਰਟੈਂਟ ਆ ਬੱਚਿਆਂ ਲਈ ਜਾਂ ਸਾਡੇ ਸਾਰਿਆਂ ਲਈ, ਅਸੀਂ ਕੀ ਕਰਦੇ ਹਾਂ ਕਿ ਬੱਚੇ ਦਾਖਲ ਕਰ ਲਏ, ਉਸ ਤੋਂ ਬਾਅਦ ਉਹਨਾਂ ਨੂੰ MA ਕਰਾਤੀ, PhD ਕਰਾਤੀ, ਤੇ ਫਿਰ ਅਸੀਂ ਸੋਚਦੇ ਹਾਂ ਕਿ ਇਸ PhD ਦੇ ਸਿਰ ਤੇ ਉਹ ਸਾਰੀ ਉਮਰ ਕੰਮ ਕਰ ਸਕਦਾ, ਪਰ ਨਹੀਂ ਪੋਸੀਬਲ। ਇਹ ਕਿਸੇ ਵੇਲੇ ਹੁੰਦਾ ਹੋਏਗਾ, ਪਰ ਹੁਣ ਉਹੀ ਬੱਚਾ, ਹੁਣ ਤੁਸੀਂ ਇੱਕ ਸਿੰਪਲ ਗੱਲ ਹੈਗੀ, ਮੰਨ ਲਓ ਵੀ ਤੁਸੀਂ ਕਿਸੇ ਇੱਕ ਲੈਂਗੁਏਜ ਦੇ ਵਿੱਚ ਕੰਮ ਕਰ ਰਹੇ ਹੋ, ਉਹਦਾ ਨਾਮ ਪਾਈਥਨ ਹੈ ਮੰਨ ਲਓ। ਪਾਈਥਨ ਦੇ ਵਿੱਚ ਹਰ 6 ਮਹੀਨੇ ਬਾਅਦ ਉਹਦਾ ਨਵਾਂ ਰੂਪ ਆ ਜਾਂਦਾ। ਜੇ ਤੁਸੀਂ ਇਹ ਕਹੋ ਕਿ ਮੈਂ ਪਾਈਥਨ ਸਿੱਖ ਲਈ ਤੇ ਮੈਂ 10 ਸਾਲ ਜਾਂ 20 ਸਾਲ ਉਸੇ 'ਚ ਹੀ ਕੰਮ ਕਰਦਾ ਰਹੂੰਗਾ, ਇਹ ਇੰਪੋਸੀਬਲ ਆ। ਸੋ ਤੁਸੀਂ ਜੋ ਕੁਛ ਵੀ ਸਿੱਖਦੇ ਹੋ, ਉਹਨੂੰ ਸਾਰੀ ਉਮਰ ਸਿੱਖਣਾ ਪਏਗਾ।
ਜਿਹੜੀ ਇਹ ਕਹਾਣੀ ਸੀ ਕਿ ਮੈਂ ਇੰਨੇ ਸਾਲ ਪੜ੍ਹ ਲਿਆ ਤੇ 60 ਸਾਲ ਤੱਕ ਫਿਰ ਨੌਕਰੀ ਕਰ ਲਈ, ਇਹ ਕਹਾਣੀ ਗਈ। Student is always student. ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਬੰਦਾ ਕੰਮ ਕਰ ਰਿਹਾ ਉਹ ਸਟੂਡੈਂਟ ਆ, ਤੇ ਜਿਹੜਾ ਸਟੂਡੈਂਟ ਆ ਉਹੀ ਕੰਮ ਕਰ ਸਕਦਾ। ਇਹ ਜਿਹੜਾ ਫਰਕ ਸੀ ਟੀਚਰ ਤੇ ਸਟੂਡੈਂਟ ਦੇ ਵਿਚਾਲੇ, ਜਾਂ ਸਟੇਜ ਦੇ ਉੱਤੇ ਤੇ ਥੱਲੇ ਬੈਠੇ ਵਿਦਿਆਰਥੀਆਂ ਦੇ ਵਿਚਾਲੇ, ਟੀਚਰ ਤੇ ਲਰਨਰ ਦੇ ਵਿਚਾਲੇ, ਇਹ ਖਤਮ ਹੋ ਗਿਆ। ਇਹਦਾ ਕੋਈ ਮੀਨਿੰਗ ਨਹੀਂ ਹੈ। ਸਾਰੀ ਉਮਰ ਕੀ ਹੁਣ ਉਹ ਬੱਚੇ, ਫਰੀਦ ਨੇ ਕਿਉਂ ਗੱਲ ਕਹੀ ਸੀ? ਉਹ ਇਸ ਕਰਕੇ ਕਹੀ ਸੀ ਕਿ ਜਿਹੜਾ ਟੀਚਰ ਉਹ ਤਾਂ ਲਰਨਰ ਹੈ ਹੀ ਨਹੀਂ, ਉਹ ਤਾਂ ਸਿੱਖ ਹੀ ਨਹੀਂ ਰਿਹਾ, ਉਹ ਕੀ ਜਵਾਬ ਦੇਗਾ? ਕਿਉਂਕਿ ਮੈਂ ਸਿੱਖ ਰਿਹਾ ਸੀ, ਮੈਂ ਇਹ ਕੰਮ ਕਰ ਰਿਹਾ, ਇਸ ਕਰਕੇ ਮੈਂ ਜਵਾਬ ਦੇ ਸਕਦਾ। ਟੀਚਰ ਤਾਂ ਸਟੂਡੈਂਟ ਬਣਨ ਜੋਗੇ ਵੀ ਨਹੀਂ ਰਹੇ। ਸੋ ਇਹ ਜਿਹੜੀ ਇੱਕ ਲਾਈਫ ਲੌਂਗ ਲਰਨਿੰਗ ਆ, ਇਹਨੂੰ ਵੀ ਸਾਨੂੰ ਕਰਨਾ ਪਏਗਾ। ਇੱਕ ਇਹ ਬੱਚਾ ਬੈਠਾ 10ਵੀਂ ਜਮਾਤ ਦਾ, ਉਹ ਵੱਧ ਵੱਡਾ ਲਰਨਰ ਹੈ ਐਜ਼ ਕੰਪੇਅਰ ਟੂ ਮੇਰੇ 70 ਸਾਲ ਦੇ, ਜਿਹੜਾ ਮੈਂ ਪੜ੍ਹਦਾ ਹੀ ਨਹੀਂ। ਪੜ੍ਹਨਾ, ਕੰਮ ਕਰਨਾ ਇੱਕ ਗੱਲ ਹੀ ਹੈ। ਸੋ ਇਹ ਜਿਹੜਾ ਵਿਚਾਲੇ ਇੱਕ ਪਾਈ ਹੋਈ ਸੀ, ਇੱਕ ਰਪਚਰ ਪਾਈ ਹੋਈ ਸੀ ਕੰਮ ਤੇ ਲਰਨਿੰਗ ਦੇ ਵਿਚਾਲੇ, ਇਹ ਖਤਮ ਹੋਏਗੀ। ਸੋ ਮਤਲਬ ਇਸ ਤਰ੍ਹਾਂ ਦੀਆਂ ਇੰਨੀਆਂ ਮਤਲਬ ਇਹ ਚੀਜ਼ਾਂ ਨੇ ਕਿ ਜਿਨ੍ਹਾਂ ਵੱਲ ਸਾਨੂੰ ਧਿਆਨ ਦੇਣਾ ਪਏਗਾ ਕਿ ਅਸੀਂ ਬੱਚਿਆਂ ਨੂੰ ਮਤਲਬ ਪੜ੍ਹਨ ਦਈਏ, ਉਹਨਾਂ ਨੂੰ ਲਰਨ ਕਰਨ ਦਈਏ, ਉਹਨਾਂ ਨੂੰ ਕੁਝ ਬਣਨ ਦਈਏ। ਉਹ ਸਭ ਕੁਝ ਬਣ ਸਕਦੇ ਨੇ ਜੇ ਅਸੀਂ ਉਹਨਾਂ ਨੂੰ ਬਣਨ ਤੋਂ ਨਹੀਂ ਰੋਕਾਂਗੇ। ਸੋ ਸਾਨੂੰ ਬੱਚਿਆਂ ਨੂੰ ਸਿੱਖਿਆ ਦੇਣ ਦੀ ਲੋੜ ਨਹੀਂ, ਬੱਚਿਆਂ ਤੋਂ ਸਿੱਖਿਆ ਲੈਣ ਦੀ ਲੋੜ ਹੈ। ਹੁਣ ਜਿਹੜੀ ਇੱਕ ਹੋਰ ਬੜੀ ਮੈਂ ਇਹਦੇ ਵਿੱਚ ਇੱਕ ਗੱਲ ਕਹਾਂਗਾ ਕਿ ਅਸੀਂ ਬੱਚਿਆਂ ਨੂੰ, ਮੈਂ ਤੇ ਜ਼ਫਰ ਸਾਹਿਬ ਇੱਕ ਯੂਨੀਵਰਸਿਟੀ 'ਚ ਗਏ, ਉੱਥੇ ਬਹੁਤ ਸਟੂਡੈਂਟ ਸੀਗੇ, ਬਹੁਤ ਵੱਡਾ ਹਾਲ ਭਰਿਆ ਹੋਇਆ ਸੀ, ਉਸ ਮਤਲਬ ਟੈਕ ਸਕਿੱਲਜ਼ ਯੂਨੀਵਰਸਿਟੀ ਸੀ, ਪਰ ਉੱਥੇ ਇੱਕ ਵੀ ਪੰਜਾਬੀ ਬੱਚਾ ਨਹੀਂ ਸੀ। ਪੰਜਾਬ ਦੇ ਵਿੱਚ ਰੋਪੜ ਹੀ ਨਾ, ਰੋਪੜ ਦੇ ਵਿੱਚ ਉਹ ਯੂਨੀਵਰਸਿਟੀ, ਸਾਰੇ ਬਾਹਰਲੇ ਬੱਚੇ ਸੀ। ਤੇ ਉੱਥੇ ਇੱਕ ਜ਼ਫਰ ਸਾਹਿਬ ਨੇ ਗੱਲ ਕੀਤੀ ਕਿ ਪੰਜਾਬ ਦੇ ਵਿੱਚ ਇੱਕ ਵੀ ਮਾਈਗ੍ਰੇਟਰੀ ਲੇਬਰ ਦਾ ਬੱਚਾ ਜਾਂ ਲੇਬਰ ਜਿਹੜੇ ਬਾਹਰੋਂ ਆਏ ਹੋਏ ਨੇ, ਬਸ਼ਿੰਦੇ ਨੇ ਬਾਹਰੋਂ ਆਏ ਹੋਏ, ਉਹ ਇੱਕ ਵੀ ਵਿਹਲਾ ਨਹੀਂ ਮਿਲੇਗਾ ਤੁਹਾਨੂੰ, ਸਾਡੇ ਸਾਰੇ ਹੀ ਵਿਹਲੇ ਨੇ।
ਤੇ ایہہ کیوں آ؟ ਇਸ ਕਰਕੇ ਆ ਕਿ ਪੰਜਾਬੀ ਬੱਚਾ ਜਿਹੜਾ ਅਸੀਂ ਉਹ ਦੇਖ ਚੁੱਕੇ ਹਾਂ, ਜਾਂ ਪੰਜਾਬ ਦੀ ਜਿਹੜੀ ਮਤਲਬ ਲੋਕ ਨੇ, ਉਹ ਉਹਨਾਂ ਦਾ ਜਿਹੜਾ ਮਾਈਂਡ ਸੈਟ ਆ, ਜਾਂ ਜਿਵੇਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ, "ਉੱਤਮ ਖੇਤੀ ਮੱਧਮ ਵਪਾਰ, ਨਖਿੱਧ ਚਾਕਰੀ ਭੀਖ ਦੁਆਰ।" ਅਸੀਂ ਉਹਨਾਂ ਨੂੰ ਭੀਖ ਮੰਗਣਾ ਸਿਖਾ ਰਹੇ ਹਾਂ, ਉਹ ਭਿਖਾਰੀ ਹੈ ਨਹੀਂ। ਤੇ ਜਿਹੜੀ ਇਹ ਅਸੀਂ ਉਹਨਾਂ ਨੂੰ ਲੇਬਰ ਬਣਾ ਰਹੇ ਹਾਂ, ਉਹ ਲੇਬਰ ਹੈ ਨਹੀਂ ਉਸ ਤਰ੍ਹਾਂ ਦੀ। ਉਹ ਤਾਂ ਬੜਾ ਮਤਲਬ ਇੱਕ ਐਂਟਰਪ੍ਰੈਨਿਓਰੀਅਲ ਸਪਿਰਿਟ ਆ ਉਹਨਾਂ ਦੇ ਵਿੱਚ। ਪੰਜਾਬ ਨੇ ਕੀ ਨਹੀਂ ਕੀਤਾ? ਪੰਜਾਬ ਨੇ ਹਿੰਦੁਸਤਾਨ ਦੇ ਵਿੱਚ, ਦੁਨੀਆ ਦੇ ਵਿੱਚ ਸੀਰੀਅਲਸ ਦੀ, ਕਣਕ ਦੀ ਜਾਂ ਝੋਨੇ ਦੀ ਸਭ ਤੋਂ ਵੱਧ ਪੈਦਾਵਾਰ, 1 ਏਕੜ 'ਚ ਸਭ ਤੋਂ ਵੱਧ ਪੈਦਾਵਾਰ ਕਰਕੇ ਦਿਖਾਤੀ। ਐਦੋਂ ਵੱਡੀ ਕੋਈ ਐਂਟਰਪ੍ਰੈਨਿਓਰੀਅਲ ਸਪਿਰਿਟ ਹੋ ਸਕਦੀ ਹੈ? ਅਸੀਂ ਕੀ ਕਰਦੇ ਹਾਂ? ਸਾਡਾ ਐਜੂਕੇਸ਼ਨ ਸਿਸਟਮ ਕੀ ਕਰਦਾ? ਉਸ ਐਂਟਰਪ੍ਰੈਨਿਓਰੀਅਲ ਸਪਿਰਿਟ ਨੂੰ ਮਾਰ ਰਿਹਾ। ਉਹ ਯੂਨੀਵਰਸਿਟੀ ਇਸ ਕਰਕੇ ਸਥਾਪਿਤ ਕੀਤੀ ਗਈ ਆ ਕਿ ਪੰਜਾਬ ਦੀ ਇਸ ਸਪਿਰਿਟ ਨੂੰ ਖਤਮ ਕਿਵੇਂ ਕਰਨਾ। ਕੀ ਕਰਦੇ ਆ ਕਿ ਅਸੀਂ ਜੀ ਇਹਨਾਂ ਬੱਚਿਆਂ ਨੂੰ ਪਲੰਬਿੰਗ ਸਿਖਾ ਰਹੇ ਹਾਂ, ਕਾਰਪੈਂਟਰੀ ਸਿਖਾ ਰਹੇ ਹਾਂ। ਇਹ ਉਹ ਚੀਜ਼ਾਂ ਜਿਹੜੀਆਂ ਹੁਣ ਸਾਰੀਆਂ ਮਸ਼ੀਨਾਂ ਨੇ ਕਰਨੀਆਂ ਨੇ ਸਾਲ 2 ਸਾਲ ਤੱਕ, ਉਹ ਕੰਮ ਅਸੀਂ ਉਹਨਾਂ ਨੂੰ ਸਿਖਾਉਂਦੇ ਹਾਂ। ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ, ਤੁਸੀਂ ਇਹਨਾਂ ਨੂੰ ਜਿਹੜੀਆਂ ਐਮਰਜਿੰਗ ਟੈਕਨੋਲੋਜੀਜ਼ ਨੇ, ਉਹ ਕਿਉਂ ਨਹੀਂ ਸਿਖਾਉਂਦੇ? ਇਹ ਬੱਚੇ ਨੇ ਜਿਹੜੇ ਸਾਡੇ, ਇਹ ਮਤਲਬ ਲੇਬਰ, ਇਹ ਭਿਖਾਰੀ ਨਹੀਂ ਬਣਨਾ ਚਾਹੁੰਦੇ, ਚਾਕਰੀ ਨਹੀਂ ਕਰਨਾ ਚਾਹੁੰਦੇ, ਇਹ ਮਾਲਕ ਬਣਨਾ ਚਾਹੁੰਦੇ ਨੇ। ਇਹਨਾਂ ਨੂੰ ਉਹ ਫਿਰ ਟੈਕਨੀਕ ਸਿਖਾਓ। ਉਹ ਕਹਿੰਦੇ ਉਹਦੇ ਲਈ ਸਾਡੇ ਕੋਲ ਸਟਾਫ ਨਹੀਂ ਹੈ। ਉਹ ਸਟਾਫ ਕਿਉਂ ਨਹੀਂ? ਉਹ ਮਤਲਬ ਉਹ ਮਹਿੰਗਾ ਮਿਲਦਾ ਜਾਂ ਹਜ਼ਾਰਾਂ ਬਹਾਨੇ ਨੇ। ਸੋ ਜਦੋਂ ਇਹ ਯੂਨੀਵਰਸਿਟੀ ਬਣਨੀ ਸੀ, ਮਤਲਬ ਸਰਕਾਰ ਨੇ ਮੇਰੀ ਡਿਊਟੀ ਲਾਈ ਵੀ ਤੂੰ ਇਹਦੇ ਤੇ ਬਣਾ। ਮੈਂ ਉਹਦਾ ਨਾਂ ਹੀ ਰੱਖਿਆ ਸੀ, ਕਿਉਂਕਿ ਸਕਿੱਲਸ ਦੀ ਬਣਾਉਣੀ ਸੀ, ਪੰਜਾਬ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਸੀ ਉਸ ਵੇਲੇ, ਗੁਰੂ ਗੋਬਿੰਦ ਸਿੰਘ ਸਕਿੱਲਸ ਐਂਡ ਐਂਟਰਪ੍ਰੈਨਿਓਰਸ਼ਿਪ ਯੂਨੀਵਰਸਿਟੀ। ਉਹ ਬਾਅਦ ਚ ਇਹਨਾਂ ਨੇ ਦੇਖਿਆ, ਬਿਊਰੋਕ੍ਰੇਸੀ ਨੇ, ਬਈ ਇਹ ਤਾਂ ਪੰਜਾਬ ਨੂੰ, ਪੰਜਾਬ ਦੇ ਬੱਚਿਆਂ ਨੂੰ ਮਾਲਕ ਬਣਾਉਣਾ ਚਾਹੁੰਦੇ ਨੇ, ਕੱਟੋ ਇਹਨੂੰ। ਉਹਨਾਂ ਨੇ ਐਂਟਰਪ੍ਰੈਨਿਓਰਸ਼ਿਪ ਕੱਟਤੀ, ਉਹ ਸਿਰਫ ਲੇਬਰ ਬਣਾਉਣ ਦੀ, ਪ੍ਰੋਡਿਊਸ ਕਰਨ ਦੀ ਯੂਨੀਵਰਸਿਟੀ ਬਣਾਤੀ। ਪੰਜਾਬੀ ਲੇਬਰ ਕਰਨਾ ਨਹੀਂ ਚਾਹੁੰਦੇ, ਇਸ ਕਰਕੇ ਸਾਰੇ ਬੱਚੇ ਬਾਹਰੋਂ ਆਉਂਦੇ ਨੇ ਤੇ ਉੱਥੇ ਪੜ੍ਹਦੇ ਨੇ ਤੇ ਪੰਜਾਬ ਉਹਨਾਂ ਨੂੰ ਖਰਚ ਕਰਦਾ, ਨਹੀਂ ਖਤਮ। ਸੋ ਜਿੰਨੀ ਦੇਰ ਤੱਕ ਅਸੀਂ ਇਹ ਸਾਰੇ ਕਾਸੇ ਨੂੰ ਅੰਡਰਸਟੈਂਡ ਨਹੀਂ ਕਰਾਂਗੇ, ਉਨੀ ਦੇਰ ਤੱਕ ਬਹੁਤ ਮੁਸ਼ਕਲ ਆ ਕਿ ਅਸੀਂ ਇਹ ਕੰਮ ਕਰ ਸਕੀਏ। ਹੁਣ ਇਹ ਜਿਹੜਾ ਉੱਪਰ ਦੇਖੋ ਤੁਸੀਂ, ਰੀਬੂਟਿੰਗ ਪੰਜਾਬ, ਪੰਜਾਬ ਦੀ ਨਵ ਸਿਰਜਣਾ, ਇਹ ਜਿਹੜੀ, ਅੱਛਾ, ਇਹ ਨਾ ਥੋੜ੍ਹਾ ਜਿਹਾ ਘੱਟ ਰਹਿ ਗਿਆ। ਜਿਹੜਾ ਐਕਚੁਅਲ ਮਤਲਬ ਉਹ ਹੈ, ਜਿਹੜਾ ਡਿਜ਼ਾਈਨ ਕੀਤਾ ਸੀ, ਉਹ ਹੈ Rebooting Punjab colon handing over baton to the youth। ਇਹ ਜਦ ਸਾਰਾ ਜਿਹੜਾ ਇਹ ਸਪਿਰਿਟ ਆ ਜਿਹੜੀ ਇਹ, ਜਾਂ ਇਹ ਜਿਹੜਾ ਸਾਰਾ ਕਾਰਜ ਆ ਜਿਹੜਾ ਪੰਜਾਬ ਦੀ ਰੀਬੂਟ, ਪੰਜਾਬ ਨੂੰ ਰੀਬੂਟ ਕਰਨ ਦਾ, ਇਹ ਯੂਥ ਨੂੰ ਕਿਵੇਂ ਅਸੀਂ ਹੈਂਡ ਓਵਰ ਕਰਨਾ, that is the issue। ਹਾਂ, ਹੁਣ ਇਹ ਆ ਕਿ ਇਹ ਜਿਹੜਾ ਕੰਮ ਆ, ਇਹ ਕੌਣ ਕਰੇਗਾ? ਜਿੰਨੀਆਂ ਆਪਾਂ ਗੱਲਾਂ ਡਿਸਕਸ, ਹੋਰ ਵੀ ਮੈਂ ਸਾਰਾ ਦਿਨ ਇਸ ਗੱਲ ਤੇ ਬੋਲ ਸਕਦਾ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਦਾ ਰਿਹਾ, ਪਰ ਇਹ ਕੰਮ ਕਿਵੇਂ ਕਰਨਾ, ਇਹ ਕੌਣ ਕਰੇਗਾ? ਆਪਾਂ ਕੱਲੇ ਕੱਲੇ ਦੀ ਗਿਣ ਲਈਏ। ਨੰਬਰ 1, ਜਿਹੜੀ ਲੀਡਰਸ਼ਿਪ ਆ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਅਕਾਲੀ ਦਲ ਦੀ ਹੈ, ਚਾਹੇ ਉਹ ਬੀਜੇਪੀ ਦੀ ਹੈ, ਚਾਹੇ ਉਹ ਆਪ ਦੀ ਹੈ, ਉਹ ਨਹੀਂ ਕਰਨਗੇ। ਉਹਨਾਂ ਦਾ ਇੰਟਰਸਟ ਭਿਖਾਰੀ ਬਣਾਉਣ 'ਚ, ਮਾਲਕ ਬਣਾਉਣ 'ਚ ਨਹੀਂ ਹੈ। ਕਿਉਂਕਿ ਪਿਛਲੇ ਲੰਮੇ ਅਰਸੇ ਤੋਂ ਪੰਜਾਬ ਦੇ ਵਿੱਚ ਸਾਰੀ ਜਿਹੜੀ ਪੋਲਿਟਿਕਸ ਆ, ਉਹਦਾ ਇੱਕੋ ਹੀ ਆਧਾਰ ਆ ਕਿ ਖੈਰਾਤਾਂ ਵੰਡ ਕੇ ਵੋਟਾਂ ਕਿਵੇਂ ਲੈਣੀਆਂ ਨੇ। ਖੈਰਾਤ ਤਾਂ ਪਾਉਂਗੇ ਕਿਸੇ ਨੂੰ ਜੇ ਉਹ ਭਿਖਾਰੀ ਹੋਏਗਾ। ਸੋ ਪਹਿਲਾ ਜਿਹੜਾ ਕੰਮ ਆ, ਉਹ ਪੰਜਾਬ ਨੂੰ ਭਿਖਾਰੀ ਬਣਾਉਣ ਦਾ। ਇਸ ਕਰਕੇ ਜਿਹਦਾ ਪਰਪਸ ਹੀ, ਉਦੇਸ਼ ਹੀ ਭਿਖਾਰੀ ਬਣਾਉਣ ਦਾ ਹੋਵੇ, ਉਹ ਤੁਹਾਨੂੰ ਮਾਲਕ ਕਿਉਂ ਬਣਾਏਗਾ? ਇਸ ਕਰਕੇ ਉਹਨੂੰ ਪਾਸੇ ਰੱਖ ਦਿਓ। ਦੂਸਰੇ ਨੰਬਰ ਤੇ ਬਿਊਰੋਕ੍ਰੇਸੀ। ਬਿਊਰੋਕ੍ਰੇਸੀ ਦਾ ਇੱਕੋ ਹੀ ਫੰਕਸ਼ਨ ਹੁੰਦਾ, ਦੁਨੀਆ 'ਚ ਕਿਤੇ ਵੀ ਚਲੇ ਜਾਓ, ਕਿ ਜੈਸਾ ਥੇ ਉਹਨੂੰ ਕਿਵੇਂ ਰੱਖਣਾ ਕਾਇਮ, ਸਟੇਟਸ ਕੋ ਨੂੰ ਕਿਵੇਂ ਕਾਇਮ ਰੱਖਣਾ, ਜਿਵੇਂ ਚੱਲਦਾ ਚੱਲੀ ਜਾਏ ਯਾਰ, ਆਪਾਂ ਕੀ ਲੈਣਾ, ਜਾਂ ਇਹਦੇ ਚੋਂ ਚਾਰ ਪੈਸੇ ਕਿਵੇਂ ਬਚਣੇ ਨੇ, ਜਾਂ ਜਿੱਥੇ ਮਤਲਬ ਲੋਕਾਂ ਦੀ ਸਲਾਹ ਲੈਣ ਦੀ ਲੋੜ ਪੈ ਜਾਵੇ। ਕਿਸਾਨਾਂ ਨੂੰ ਕਹਿੰਦੇ ਨੇ ਵੀ ਇਹ ਜਿਹੜੇ ਕਾਨੂੰਨ ਬਣੇ ਨੇ ਤੁਹਾਡੇ ਬਹੁਤ ਹੱਕ 'ਚ ਨੇ। ਉਹ ਕਹਿੰਦੇ ਵੀ ਜੇ ਅਸੀਂ ਤੁਹਾਡਾ ਭਲਾ ਕਰ ਰਹੇ ਹਾਂ। ਉਹ ਕਹਿੰਦੇ ਸਾਨੂੰ ਤਾਂ ਪੁੱਛੋ ਸਾਡਾ ਭਲਾ ਕਿਸ ਗੱਲ 'ਚ ਹੈ। ਉਹ ਕਹਿੰਦੇ ਨਹੀਂ, ਤੁਹਾਨੂੰ ਕੀ ਪਤਾ ਤੁਹਾਡਾ ਕੀ ਭਲਾ ਹੈ। ਮੈਂ ਆਂਧਰਾ ਪ੍ਰਦੇਸ਼ ਤੋਂ ਆਇਆ ਤੇ ਇੱਥੇ ਸਟੇਟ ਦਾ ਮੁੱਖ ਸਕੱਤਰ ਹਾਂ, ਇਸ ਕਰਕੇ ਮੈਨੂੰ ਪਤਾ ਕਿ ਪੰਜਾਬ ਦੇ ਫਾਰਮਰ ਨੂੰ ਕੀ ਚਾਹੀਦਾ। ਇਸ ਕਰਕੇ ਬਿਊਰੋਕ੍ਰੇਸੀ ਤੋਂ ਨਹੀਂ ਕਰਨਾ। ਫਿਰ ਆ ਗਏ ਯੂਨੀਵਰਸਿਟੀ ਸਿਸਟਮਸ। ਆਪਾਂ ਬਹੁਤ ਡਿਸਕਸ ਕਰ ਲਿਆ ਕਿ ਨਵੀਂ ਜਿਹੜੀ ਕੰਸਟਰਕਸ਼ਨ ਆ, ਉਹ ਐਜੂਕੇਸ਼ਨ ਸਿਸਟਮ ਉਹਦੇ ਹਾਣ ਦਾ ਨਹੀਂ ਹੈ। ਅਸੀਂ ਕਈ ਵਾਰ ਕੀ ਕਰਦੇ ਹਾਂ ਕਿ ਜੀ ਸਰਕਾਰ ਨੇ ਐ ਨਹੀਂ ਕੀਤਾ, ਇਹ ਜੀ ਮਤਲਬ ਸਾਡਾ ਵਾਈਸ ਚਾਂਸਲਰ ਐ ਕਰ ਗਿਆ। ਨਹੀਂ, ਇਹ ਜ਼ਿੰਮੇਵਾਰੀ ਹਰ ਲੈਵਲ ਦੇ ਉੱਤੇ ਪਰਕੋਲੇਟ ਹੋਣੀ ਚਾਹੀਦੀ ਆ। ਇਹ ਨਹੀਂ ਕਰ ਰਹੇ, ਨਹੀਂ ਹੋ ਰਹੇ, ਪਰ ਬੜੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ ਟੀਚਰਾਂ ਦੀਆਂ, ਸਾਰਿਆਂ ਦੀ, ਮੇਰੇ ਘਰ ਦੀ, ਮੇਰੀ ਇਹ ਫਲਾਨੀ ਢਿਮਕੀ। ਸੋ ਉਹ ਸਾਰੇ ਸਿਸਟਮ ਤੋਂ ਜਿੰਨਾ ਮਤਲਬ ਐਕੈਡਮੀਆ ਹੈ, ਜਿੰਨੇ ਲੋਕ ਨੇ, ਉਹ ਸਾਰੇ ਐਜੂਕੇਸ਼ਨ ਸਿਸਟਮ ਤੋਂ ਬਾਹਰ ਨੇ। ਸੋ ਰਹਿ ਗਏ ਸਿਰਫ ਬੱਚੇ।
ਸੋ ਬੱਚਿਓ, ਜੇ ਤੁਸੀਂ ਆਪਣਾ ਭਵਿੱਖ ਬਣਾਉਣਾ, ਤੁਸੀਂ ਆਪਣਾ ਨਹੀਂ ਬਣਾਉਣਾ, ਤੁਸੀਂ ਪੰਜਾਬ ਦਾ ਭਵਿੱਖ ਬਣਾਉਣਾ। ਇਹ ਜ਼ਿੰਮੇਵਾਰੀ ਤੁਹਾਡੇ ਤੇ ਆ। ਕੋਈ ਨਹੀਂ ਆਏਗਾ ਤੁਹਾਡੀ ਹੈਲਪ ਲਈ, ਕਿਉਂਕਿ ਉਹ ਹੈਲਪ ਕਰਨ ਦੇ ਯੋਗ ਹੀ ਨਹੀਂ ਹੈ। ਤੁਸੀਂ ਖੁਦ ਪੰਜਾਬ ਦਾ ਨਿਰਮਾਣ ਕਰਨਾ। ਮੈਂ ਤੁਹਾਨੂੰ ਇੱਕ ਹੋਰ ਉਹਦੇ ਬੱਚੇ ਦੀ ਦੂਸਰੇ ਦੀ ਗੱਲ ਸੁਣਾਉਣਾ। ਉਹਦੇ ਚਾਚੇ ਦਾ ਲੜਕਾ, ਇੱਕ ਦਿਨ ਵੱਡੇ ਭਰਾ ਦਾ ਉਹਦੇ ਦਾ ਜਨਮ ਦਿਨ ਸੀ। ਉਹਦਾ ਨਾਂ ਕਬੀਰ ਹੈ। ਮੈਂ ਕਿਹਾ ਬਈ ਤੂੰ, ਉਹ ਅਬੀਰ ਜਿਹੜਾ ਵੱਡਾ ਭਰਾ, ਉਹ ਹੈਗਾ 12ਵੀਂ ਜਮਾਤ 'ਚ ਪੜ੍ਹਦਾ। ਮੈਂ ਕਿਹਾ ਅਬੀਰ ਦਾ ਜਨਮ ਦਿਨ ਆ, ਤੂੰ ਉਹਨੂੰ ਕੀ ਗਿਫਟ ਦੇਵੇਂਗਾ? ਉਹ ਕਹਿੰਦਾ ਮੈਂ ਕੀ ਗਿਫਟ ਦੇ ਸਕਦਾ, ਮੰਮਾ ਪਾਪਾ ਮੈਨੂੰ ਜੋ ਦੇ ਦੇਣਗੇ ਮੈਂ ਫੜਾ ਦੂੰਗਾ, ਮੇਰੀ ਗਿਫਟ ਥੋੜ੍ਹੀ ਹੋਊਗੀ, ਉਹ ਤਾਂ ਉਹਨਾਂ ਦੀ ਆ, ਸੋ ਸਿੱਧੀ ਦੇ ਦੇਣ। ਤੇ ਮੈਂ ਕਿਹਾ ਫਿਰ ਤੂੰ ਸੋਚ ਵੀ ਤੂੰ ਕੀ ਗਿਫਟ ਦੇਣੀ ਆ। ਮੈਂ ਕਿਹਾ ਤੂੰ ਮੈਨੂੰ ਇੱਕ ਦਿਨ ਕਿਹਾ ਸੀ ਕਿ ਮੇਰੇ ਨਾਲ ਕਿਤਾਬ ਆਈ ਤੇ ਉਹ ਕਹਿੰਦਾ ਨਾਨੂ ਤੁਸੀਂ ਸਟੋਰੀ ਲਿਖਦੇ ਹੋ? ਮੈਂ ਕਿਹਾ ਹਾਂ। ਕਹਿੰਦਾ ਮੈਂ ਵੀ ਸਟੋਰੀ ਲਿਖ ਸਕਦਾ। ਮੈਂ ਫਿਰ ਲਿਖ। ਚਲੋ ਉਹਨੇ ਕੋਈ ਸਟੋਰੀ ਲਿਖੀ। ਅਸੀਂ ਸਟੋਰੀ ਲਿਖਣਾ ਵੀ ਬੱਚਿਆਂ ਦਾ, ਜਦੋਂ ਇਮੈਜੀਨੇਸ਼ਨ 'ਚ ਗੱਲ, ਤੂੰ ਤਾਂ ਝੂਠ ਬੋਲੀ ਜਾਂਦਾ, ਤੂੰ ਤਾਂ ਐਂ ਕਰਦਾ, ਉਦੋਂ ਵੀ ਅਸੀਂ ਡਿਸਕਰੇਜ ਕਰਦੇ ਹਾਂ। ਫਿਰ ਉਹਨੇ ਕਹਿੰਦਾ ਉਹਦਾ ਇੰਟਰਸਟ ਨਹੀਂ ਹੈ ਸਟੋਰੀਜ਼ 'ਚ, 12ਵੀਂ ਜਮਾਤ ਵਾਲੇ ਬੱਚੇ ਦਾ। ਮੈਂ ਫੇਰ ਕੀ ਕਰ ਸਕਦਾ? ਫਿਰ ਸੋਚਿਆ ਕੀ ਕਰ ਸਕਦਾ, ਕੀ ਕਰ ਸਕਦਾ। ਕਹਿੰਦਾ ਨਾਨੂ ਉਹਦਾ ਗੇਮਸ ਦੇ ਵਿੱਚ ਇੰਟਰਸਟ ਆ, ਸਾਰਾ ਦਿਨ ਗੇਮਸ ਖੇਡਦਾ ਕੰਪਿਊਟਰ ਦੇ ਉੱਤੇ, ਮੈਂ ਉਹਨੂੰ ਗੇਮ ਬਣਾ ਦਿੰਦਾ। ਮੈਂ ਬਣਾ ਦੇ। ਤੇ ਤੁਸੀਂ ਕਹਿੰਦਾ ਆਪਣਾ ਲੈਪਟਾਪ ਦੇ ਦਿਓ। ਮੈਂ ਲੈ ਲੈ, ਬਹਿ ਜਾ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠਾ ਰਿਹਾ। ਇੱਕ 10ਵੀਂ ਜਮਾਤ ਦਾ ਬੱਚਾ, ਉਹਨਾਂ ਦਾ ਇੱਕ ਕਜ਼ਨ, ਉਹ ਨਾਲ ਬੈਠਾ ਸੀ। ਸ਼ਾਮ ਨੂੰ ਉਹ ਮੈਨੂੰ ਕਹਿੰਦਾ ਵੀ ਮੈਂ ਗੇਮ ਬਣਾ ਦਿੱਤੀ। ਤੇ ਮੈਂ ਉਹਨੂੰ ਪੁੱਛਿਆ, ਉਹਦਾ ਨਾਂ ਗੁਰਿਕ ਆ, ਉਹਦੇ ਵੱਡੇ ਭਰਾ ਦਾ। ਮੈਂ ਗੁਰਿਕ ਤੂੰ ਇਹਨੂੰ ਸਿਖਾਈ ਗੇਮ ਬਣਾਉਣੀ? ਕਹਿੰਦਾ ਨਾਨੂ ਮੈਨੂੰ ਤਾਂ ਕੋਡਿੰਗ ਆਉਂਦੀ ਹੋਈ ਨਹੀਂ। ਮੈਂ ਕਿਹਾ ਇਹਨੂੰ ਆਉਂਦੀ? ਉਹ ਬੱਚਾ ਤੀਜੀ ਜਮਾਤ 'ਚ। ਮੈਂ ਇਹਨੂੰ ਆਉਂਦੀ ਆ? ਹਾਂ। ਕਹਿੰਦਾ ਇਹ ਕੋਡਿੰਗ ਜਾਣਦਾ? ਮੈਂ ਕਿਵੇਂ ਜਾਣਦਾ? ਕਹਿੰਦਾ ਸਕੂਲ 'ਚ ਪੜ੍ਹਾਉਂਦੇ ਨੇ ਹੁਣ ਕੋਡਿੰਗ। ਤੇ ਉਸ ਬੱਚੇ ਨੇ ਕੋਡਿੰਗ ਕਰਕੇ ਉਹਨੂੰ ਗੇਮ ਬਣਾਤੀ ਜਿਹੜੀ ਮੈਂ ਨਹੀਂ ਬਣਾ ਸਕਦਾ, ਜਿਹੜਾ ਐਮਟੈਕ ਬੱਚਾ ਨਹੀਂ, ਐਮਟੈਕ ਕੀਤਾ ਹੋਇਆ ਕੰਪਿਊਟਰ ਸਾਇੰਸ ਦੇ ਬੱਚੇ ਨਹੀਂ ਬਣਾ ਸਕਦੇ, ਟੀਚਰ ਤਾਂ ਬਿਲਕੁਲ ਹੀ ਨਹੀਂ ਬਣਾ ਸਕਦੇ। ਮੈਨੂੰ ਇੱਕ ਵਾਰ ਇੱਕ ਪਲੇਟਫਾਰਮ ਦੀ ਜ਼ਰੂਰਤ ਪੈ ਗਈ। ਅਸੀਂ ਪੰਜਾਬ ਦੇ ਸਾਰੇ ਕੰਪਿਊਟਰ ਸਾਇੰਸਸ ਦੇ ਜਿਹੜੇ ਹੈੱਡ ਸੀ ਜਾਂ ਸੀਨੀਅਰ ਬੰਦੇ ਸੀ, ਉਹਨਾਂ ਨੂੰ ਬੁਲਾ ਲਿਆ ਇੱਕ ਥਾਂ ਤੇ। ਕਿਹਾ ਵੀ ਆਹ ਪਾਈਥਨ ਦੀ ਰੀਸੈਂਟ ਵਰਜ਼ਨ ਦੇ ਵਿੱਚ ਇਹ ਪਲੇਟਫਾਰਮ ਤਿਆਰ ਕਰਨਾ। ਕਿਹਨੂੰ ਕਿਹਨੂੰ ਮਤਲਬ ਪਾਈਥਨ ਆਉਂਦੀ ਆ? ਸਾਰਿਆਂ ਨੂੰ। ਸਾਰਿਆਂ ਨੂੰ ਆਉਂਦੀ ਹੈ। ਟੀਚਰਸ ਹੀ ਸੀ ਉੱਥੇ ਜ਼ਿਆਦਾ। ਮੈਂ ਕਿਵੇਂ? ਕਹਿੰਦੇ ਅਸੀਂ ਪੜ੍ਹਾਉਂਦੇ ਆ। ਮੈਂ ਬਣਾਓਗੇ? ਨਹੀਂ ਨਹੀਂ, ਕਹਿੰਦਾ ਇਹ ਮਤਲਬ ਕਿਵੇਂ ਕਰਨੀ ਆ ਕੋਡਿੰਗ, ਇਹ ਪੜ੍ਹਾ ਸਕਦੇ ਆ ਪਰ ਕੋਡਿੰਗ ਕਰ ਨਹੀਂ ਸਕਦੇ। ਇਹ ਐਜੂਕੇਸ਼ਨ, ਇਹ ਮੈਂ ਕਿਸੇ ਇੱਕ ਦੀ ਨਹੀਂ ਕਰਦਾ, ਥਰੂ ਆਊਟ ਇਹ ਹਾਲ। ਸੋ ਇਹ ਜਿਹੜੇ ਬੱਚੇ ਨੇ, ਇਹਨਾਂ ਦੇ ਪਤਾ ਨਹੀਂ ਕਿੱਥੋਂ ਆ ਗਈ। ਇਹ ਬੱਚਿਆਂ ਦੇ ਅੰਦਰ ਸਭ ਕੁਝ ਆ, ਬਸ ਅਸੀਂ ਇਹ ਸਾਰੇ ਕਾਸੇ ਨੂੰ ਨਿਕਲਣ ਦਈਏ, ਇਹਨੂੰ ਜਿਹੜੀਆਂ ਅਸੀਂ ਚੇਨਸ ਪਾਈਆਂ ਹੋਈਆਂ ਨੇ ਉਹ ਰੋਕੀਏ।